ਮੈਂ ਤਾਂ ਵੇਚੂਗੀ ਨਸ਼ਾ, ਵੇਚੂਗੀ। ਨਾਰੰਗਵਾਲ ਦੀ ਔਰਤ ਜਿਹੜੀ ਹੈਗੀ ਆ, ਇਹ ਸਰਪੰਚ ਨਾਲ ਤਕਰਾਰ ਕਰਦੀ ਹੋਈ। ਤੁਸੀਂ ਪਹਿਲਾਂ ਇਸ ਦੀ ਜਿਹੜੀ ਵੀਡੀਓ ਜ਼ਰੂਰ ਦੇਖੋ, ਉਸ ਤੋਂ ਬਾਅਦ ਗੱਲ ਕਰਦੇ ਹਾਂ।
ਨਸ਼ੇ ਵੇਚਦੇ ਹੋ?
ਮੇਰੇ ਮੁੰਡੇ ਦਾ ਮਰਵਾਣਾ।
ਨਸ਼ੇ ਵੇਚਦੇ ਕਿਉਂ ਹੋ?
ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ ਆਂ।
ਫੇਰ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਤੇ ਵੇਚਦੇ ਆ।
ਤੂੰ ਸਵੇਰੇ ਇੱਥੇ ਵੇਚ, ਤੂੰ ਸਵੇਰੇ
ਵੀਡੀਓ 'ਚ ਸ਼ਰੇਆਮ ਔਰਤ ਕਹਿ ਰਹੀ ਆ ਕਿ ਮੈਂ ਤਾਂ ਨਸ਼ਾ ਵੇਚਦੀ ਹਾਂ, ਸਾਡੀ ਸਾਰੀ ਜ਼ਿੰਦਗੀ ਹੋ ਗਈ ਨਸ਼ਾ ਵੇਚਦਿਆਂ ਦੀ, ਮੈਂ ਤਾਂ ਵੇਚੂੰਗੀ ਤੇ ਤੇਰਾ ਜਿੱਥੋਂ ਤੱਕ ਜ਼ੋਰ ਲੱਗਦਾ ਤੂੰ ਲਾ ਲਾ, ਜੇ ਤੂੰ ਕੱਲਾ। ਉਹਨੇ ਇਹ ਵੀ ਆਖਿਆ ਕਿ ਕੱਲੇ ਨੂੰ ਕੱਲਾ ਟੱਕਰ ਕਿਤੇ, ਔਰਤ ਕਹਿ ਰਹੀ ਹੈ ਬੰਦੇ ਨੂੰ। ਤੁਸੀਂ ਇਹ ਹੌਸਲਾ ਦੇਖੋ, ਹੌਸਲਾ ਕਿੱਥੋਂ ਆਇਆ, ਕਿੱਦਾਂ ਆਇਆ, ਕਿਸ ਢੰਗ ਨਾਲ ਆਇਆ, ਇਹਨਾਂ ਦੇ ਪਿੱਛੇ ਕੌਣ ਹੋਊਗਾ? ਇਸ ਔਰਤ ਦੇ ਕੋਲ ਬਹੁਤ ਵੱਡੇ ਰਾਜ਼ ਹੋਣਗੇ ਕਿ ਜਿਹੜਾ ਨਸ਼ਾ ਵੇਚਦੀ ਆ, ਉਹ ਨਸ਼ਾ ਆਉਂਦਾ ਕਿੱਥੋਂ ਆ। ਤੁਸੀਂ ਦੇਖ ਸਕਦੇ ਹੋ।
ਵੇਚੀਂ। ਤੂੰ ਸਵੇਰੇ ਮੋਟਰਸਾਈਕਲ ਲਾਈਂ ਇੱਥੇ। ਤੈਨੂੰ ਮੈਂ ਦੱਸੂ ਕਿਵੇਂ ਮੋਟਰਸਾਈਕਲ।
ਥੱਪੜ ਵੀ ਜਿਹੜਾ
ਤੂੰ ਪਹਿਲਾਂ ਵੀ ਵੇਚਦੀ ਆ?
ਨਹੀਂ, ਨਹੀਂ, ਉਹ
ਤੂੰ ਪਹਿਲਾਂ ਵੀ ਵੇਚਦੀ ਆ? ਜਿਹੜਾ ਤੁਸੀਂ ਲੋਕਾਂ ਨੇ ਮਰਵਾਤੇ, ਵੇਚ ਵੇਚ ਚਿੱਟੇ। ਆ ਤੇਰੇ ਬਾਈ।
ਜ਼ੋਰ ਲੱਗਦਾ ਲਾ ਲਾ।
ਥੱਲੇ ਕੱਲੇ ਕੀ ਜਿਹੜਾ
ਆ ਜਾਵੇ, ਹੁਣ ਤੇ ਠੋਕਾਂਗੇ।
ਹੌਲੀ ਹੌਲੀ Bhagwant Maan ਤੱਕ ਪਹੁੰਚੀ। ਚਲੋ। ਤੁਸੀਂ ਸਾਲਿਓ ਵੇਚ ਵੇਚ ਚਿੱਟਾ।
ਜਦੋਂ ਦੀ Bhagwant Maan ਸਰਕਾਰ ਬਣੀ ਹੈ, ਉਹਨੇ ਵੱਡੇ ਵੱਡੇ ਜਿਹੜੇ ਹੈਗੇ ਆ ਧੌਣਾਂ ਚੋਂ ਕਿੱਲੇ ਜਿਹੜੇ ਹੈਗੇ ਆ, ਜਿਹੜੇ ਆਪਣੇ ਆਪ ਨੂੰ ਫੰਨੇ ਖਾਂ ਕਹਾਉਂਦੇ ਸੀ, ਉਹਨਾਂ ਦੇ ਕੱਢੇ ਆ। ਫਿਰ ਸ਼ਾਇਦ ਇਸ ਔਰਤ ਨੂੰ ਭੁਲੇਖਾ ਪੈ ਗਿਆ ਕਿ ਇਹ ਕਿਸੇ ਪੁਰਾਣੀਆਂ ਸਰਕਾਰਾਂ ਦੇ ਭੁਲੇਖੇ ਦੇ ਵਿੱਚ ਜ਼ਿੰਦਗੀ ਜੀ ਰਹੀ ਹੈ, ਜਾਂ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਵਿੱਚ ਐਦਾਂ ਦੀ ਮਛਲੀ ਕੋਈ ਨਾ ਕੋਈ ਜ਼ਰੂਰ ਹੋਏਗੀ ਜਿਹੜੀ ਇਸ ਔਰਤ ਦੇ ਪਿੱਛੇ ਖੜ੍ਹੀ ਆ, ਜਿਹੜੀ ਇੰਨੀ ਲਲਕਾਰ ਕੇ ਕਹਿ ਰਹੀ ਆ ਕਿ ਮੈਂ ਤਾਂ ਨਸ਼ਾ ਵੇਚੂੰਗੀ ਹੀ ਵੇਚੂੰਗੀ। ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਹਾਂ ਰੁਕੋ, Bhagwant Maan ਦੀ ਕਾਰਵਾਈ ਜ਼ਰੂਰ ਦੇਖ ਕੇ ਜਾਇਓ। ਇਹ ਜੋ ਪਿੱਛੇ JCB ਤੁਸੀਂ ਦੇਖ ਰਹੇ ਹੋ, JCB ਚੱਲ ਰਹੀ ਹੈ, ਇਸ ਘਰ ਨੂੰ ਢਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਦਿਹਾਤੀ ਦੇ SSP Narangwal ਪਿੰਡ ਪਹੁੰਚਦੇ ਹਨ, JCB ਲੈ ਕੇ ਪਹੁੰਚਦੇ ਹਨ। ਇਹ JCB ਨਹੀਂ ਹੈਗੀ, ਇਹ ਕਿ Bhagwant Maan ਦਾ ਜਿਹੜੀ ਇਹ ਕਾਰਵਾਈ ਦਾ ਸਿਖਰ ਹੈਗਾ, ਜਿਹੜਾ ਇੰਨਾ ਲਲਕਾਰ ਕੇ ਕੋਈ ਨਸ਼ਾ ਵੇਚੂਗਾ, ਉਹਦਾ ਹਸ਼ਰ Bhagwant Maan ਸਰਕਾਰ ਨੇ ਸਾਫ਼ ਕਹਿ ਦਿੱਤਾ ਕਿ ਉਹਦਾ ਹਸ਼ਰ ਆਹੀ ਹੋਊਗਾ। ਉਸ ਦੇ ਘਰ ਨੂੰ ਜਿਹੜਾ ਹੈਗਾ JCB ਦੇ ਨਾਲ ਢਾਇਆ ਜਾ ਰਿਹਾ ਹੈਗਾ। ਪਿੰਡ ਨਾਰੰਗਵਾਲ ਦੀ ਤਸਵੀਰ ਹੈਗੀ ਆ, ਇਹ ਉਸੇ ਹੀ ਔਰਤ ਦੇ ਘਰ ਦੀ ਤਸਵੀਰ ਆ, ਜਿਹਨੇ ਉਸੇ ਡੇਹੜੀ ਦੀ ਤਸਵੀਰ ਆ, ਜਿਸ ਔਰਤ ਨੇ ਉਸ ਡੇਹੜੀ ਤੇ ਖੜ੍ਹ ਕੇ ਪਿੰਡ ਦੇ ਸਰਪੰਚ ਨੂੰ ਲਲਕਾਰਿਆ ਸੀ, ਮੈਂ ਤਾਂ ਵੇਚੂੰਗੀ ਨਸ਼ਾ, ਵੇਚੂੰਗੀ, ਤੇਤੋਂ ਜੋ ਹੁੰਦਾ ਤੇ ਕਰ ਲਾ। ਅਸੀਂ ਤਾਂ ਨਸ਼ਾ, ਮਤਲਬ ਕਹਿ ਸਕਦੇ ਹਾਂ ਕਿ ਸ਼ੁਰੂ ਤੋਂ ਹੀ ਕਹਿੰਦੀ ਨਸ਼ਾ ਅਸੀਂ ਤਾਂ ਵੇਚਦੇ ਆਏ ਹਾਂ, ਸਾਡੀ ਕਿਸੇ ਨੇ ਕੁਛ ਨਹੀਂ ਵਿਗਾੜ ਸਕਿਆ, ਕੁਛ ਨਹੀਂ ਵਿਗਾੜ ਹੁੰਦਾ। ਤੁਸੀਂ ਦੇਖ ਸਕਦੇ ਹੋ ਕਿ Bhagwant Maan ਸਰਕਾਰ ਤੱਕ ਇਹ ਵੀਡੀਓ ਪਹੁੰਚੀ, Bhagwant Maan ਨੇ ਮੰਗਾਏ।
ਦੇ ਸਰਪੰਚ ਨੂੰ ਫੋਨ ਲਾ ਕੇ ਜਾਣਕਾਰੀ ਲਈ।
ਕਾਰਵਾਈ ਜਿਹੜੀ ਆ ਉਹ ਲਗਾਤਾਰ ਚੱਲ ਰਹੀ ਹੈ।
ਭਗਵੰਤ ਮਾਨ ਨੇ ਉਸੇ ਵਕਤ ਜਿਹੜਾ ਹੈਗਾ ਪ੍ਰਸ਼ਾਸਨ ਵੱਲ ਫੋਨ ਕਰਕੇ ਜੇਸੀਬੀ ਸਮੇਤ ਜਿਹੜੀ ਹੈਗੀ ਆ ਉਸ ਔਰਤ ਦੇ ਘਰ ਅਫਸਰ ਪਹੁੰਚੇ, ਉਸ ਘਰ ਨੂੰ ਢਾਉਣ ਦੀ ਕੋਸ਼ਿਸ਼ ਜਾ ਰਿਹਾ ਹੈ, ਕੋਸ਼ਿਸ਼ ਕੀਤੀ ਜਾ ਰਿਹਾ, ਉਸ ਘਰ ਨੂੰ ਢਾਹਿਆ ਜਾ ਰਿਹਾ ਹੈਗਾ, ਜੋ ਨਸ਼ਾ ਤਸਕਰੀ ਦੇ ਨਾਮ ਤੇ ਪੈਸਿਆਂ ਦੇ ਨਾਲ ਜਨਤਾ ਦੇ ਮੁੰਡਿਆਂ ਦੀਆਂ ਜ਼ਿੰਦਗੀਆਂ ਨੂੰ ਦਾਅ ਤੇ ਲਾ ਕੇ ਇਹ ਘਰ ਬਣਾਇਆ ਸੀ, ਉਸ ਨੂੰ ਢਾਹ ਕੇ ਜੇਸੀਬੀ ਦੇ ਨਾਲ ਇਸ Bhagwant Maan ਨੇ ਕਰਤਾ।
ਲੁਧਿਆਣਾ ਬਾਹਰ ਹੋ ਜਾਓ। ਉਧਰ ਆਏ ਵਿਕਾਸ। ਗਲਤ ਲੁਧਿਆਣਾ ਦਿਹਾਤੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ। ਕਈਆਂ ਦੀ ਉਸੇ ਕੀਤਾ ਜਾ ਰਿਹਾ ਹੈ।
ਦੇਖ ਸਕਦੇ ਹੋ, ਸਰਕਾਰ ਜਿਹੜੀ ਹੈਗੀ ਆ, ਉਹਦਾ ਕਹਿਣਾ ਕਿ ਨਸ਼ੇ ਦੇ ਜਿਹੜੇ ਹੈਗੇ ਆ ਤਸਕਰ ਹੈਗੇ ਆ, ਉਹਨਾਂ ਬਣਾਈਆਂ ਜ਼ਮੀਨਾਂ ਜਿਹੜੀਆਂ ਘਰਾਂ ਨੇ, ਉਹਨਾਂ ਨੂੰ ਮਲੀਆ ਮੇਟ ਕਰ ਦਿੱਤਾ ਜਾਊਗਾ।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼ਰੇਆਮ ਵੀਡੀਓ ਦੇ ਵਿੱਚ ਕਹਿ ਰਹੀ ਆ, ਨਸ਼ਾ ਵੇਚ ਰਹੇ ਆ, ਚਿੱਟਾ ਵੇਚ ਰਹੇ ਆ। ਪੁਲਿਸ ਵੱਲੋਂ ਐਕਸ਼ਨ ਲਿੱਤੇ ਗਏ ਨੇ।
ਸੋ ਇਹ ਤੁਸੀਂ ਦੇਖ ਸਕਦੇ ਹੋ, ਪੂਰਾ ਨਸ਼ੇ ਨੂੰ ਵੇਚਣ ਵਾਲਿਆਂ ਨੂੰ
ਲੁਧਿਆਣਾ ਦੇ ਵਿੱਚ ਐਕਸ਼ਨ ਲਿੱਤੇ ਗਏ ਨੇ। ਹੁਣ ਲੁਧਿਆਣਾ ਦਿਹਾਤੀ ਪੁਲਿਸ ਜਿਹੜੀ ਆ ਸਿੱਧੇ ਤੌਰ ਤੇ ਐਕਸ਼ਨ ਲੈਂਦੀ ਹੋਈ ਦਿਖਾਈ ਦੇ ਰਹੀ ਆ। ਘਰਾਂ ਦੇ ਜਿਹੜਾ ਪੰਜਾ ਫੇਰਿਆ ਜਾ ਰਿਹਾ ਵਾ, ਤਾਂ ਇਹ ਬੁਲਡੋਜ਼ਰ ਕਾਰਵਾਈ ਸਿੱਧੇ ਤੌਰ ਤੇ ਦਿਖਾਈ ਦਿੱਤੀ ਨਜ਼ਰ ਆ ਰਹੀ ਆ।
ਸਰਕਾਰ ਇਸ ਔਰਤ ਦੇ ਘਰ ਦੇ, ਇਸ ਔਰਤ ਦੇ ਕਿਸ ਤਰ੍ਹਾਂ ਦਾ ਮੂੰਹ ਤੇ ਚਪੇੜ ਆ ਕਿ ਆਪਣੇ ਸਮਾਜ ਨੂੰ, ਪੂਰੇ ਇਲਾਕੇ ਨੂੰ ਇਸ ਤਰ੍ਹਾਂ ਦਾ ਇੱਕ ਲਲਕਾਰ ਆ ਕਿ ਤੁਹਾਡੇ ਕੋਲ ਜੋ ਹੁੰਦਾ ਤੇ ਕਰ ਲਓ, ਤੁਸੀਂ ਸਾਡਾ ਨਸ਼ਾ ਵੇਚਣਾ ਬੰਦ
ਇਹ ਰਾਤ ਇਹ ਕਾਰਵਾਈ ਜਿਹੜੀ ਆ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਜੋ ਤੁਸੀਂ ਦੇਖ ਸਕਦੇ ਹੋ, ਵੱਡੀ ਕਾਰਵਾਈ ਜਿਹੜੀ ਆ ਢੇਰੀ ਆ ਉਹ ਕੀਤਾ ਜਾ ਰਿਹਾ।
ਜ਼ਰੂਰ ਸੁਣ ਲਿਓ।
ਨਸ਼ੇ ਵੇਚਦੇ ਹੋ?
ਕੱਲੇ ਨੂੰ ਕੱਲਾ ਟੱਕਰ।
ਕੱਲੇ ਹੀ ਖੜੇ ਆ।
ਕੱਲੇ ਨੂੰ ਕੱਲਾ ਮੇਰੇ ਮੁੰਡੇ ਦਾ ਮਰਵਾਣਾ।
ਨਸ਼ੇ ਨੂੰ ਟੱਪ ਨਸ਼ੇ ਵੇਚਦੇ ਹੋ? ਨਸ਼ੇ ਵੇਚਦੇ ਕਿਉਂ ਹੋ?
ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ ਆ।
ਫਿਰ
ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ ਆ। ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ ਆ।
ਫਿਰ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਟਾਈਮ ਦੇ ਵੇਚਦੇ ਆ।
ਤੂੰ ਸਵੇਰੇ ਇੱਥੇ ਵੇਚ, ਤੂੰ ਸਵੇਰੇ ਵੇਚੀ, ਤੂੰ ਸਵੇਰੇ ਮੋਟਰਸਾਈਕਲ ਲਾਈ ਇੱਥੇ।
ਨੂੰ ਰੋਕ। ਹਿੰਮਤ ਆ। ਵੇਚੂ।
ਤੈਨੂੰ ਮੈਂ ਦੱਸੂ ਕਿਵੇਂ ਮੋਟਰਸਾਈਕਲ।
ਹੁਣ ਵੇਚੂ।
ਨਾ ਨਾ, ਇੱਧਰ ਨੂੰ
ਹਿੰਮਤ ਹੋਈ ਰੋਕ।
ਤੂੰ ਪਹਿਲਾਂ ਵੀ ਵੇਚਦੀ ਆ? ਨਹੀਂ ਨਹੀਂ, ਉਹ ਪਹਿਲਾਂ ਵੀ ਵੇਚਦੀ ਆ ਹਨਾ? ਤੁਸੀਂ ਲੋਕਾਂ ਨੇ ਮਰਵਾਤੇ, ਮੈਂ ਕੀ ਕਹਿੰਦਾ, ਵੇਚ ਵੇਚ ਚਿੱਟੇ ਆ ਤੇਰੇ ਬਾਈ।
ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਕਿ ਇਸ ਔਰਤ ਨੂੰ ਕੀ ਸਜ਼ਾ ਮਿਲਣੀ ਚਾਹੀਦੀ।